ਕਿਵੇਂ ਸਰਸਾ ਨਦੀ ਦੇ ਕੰਢੇ ਉੱਤੇ ਪਰਿਵਾਰ ਵਿਛੋੜਾ ਹੁੰਦਾ ਹੈ? ਹਾਥੀ ਦੇ ਮੱਥੇ 'ਚ ਨਾਗਣੀ ਬਰਛਾ ਮਾਰ ਕੇ ਉਸ ਨੂੰ ਜ਼ਖਮੀ ਕਰਨ ਵਾਲੇ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਕਿਵੇਂ ਹੁੰਦੀ ਹੈ? ਕੌਣ ਸੀ ਮੁਸਲਮ ਕੁੜੀ ਬੀਬੀ ਮੁਮਤਾਜ, ਜਿਨ੍ਹਾਂ ਨੇ ਭਾਈ ਬਚਿੱਤਰ ਸਿੰਘ ਜੀ ਕਰਕੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਕਿ ਅਸੀਂ ਇਸ ਸਬੰਧ ਦੇ ਵਿੱਚ ਵੀਡੀਓ ਬਣਾ ਕੇ ਤੁਹਾਨੂੰ ਵੱਧ ਤੋਂ ਵੱਧ ਇਤਿਹਾਸ ਨਾਲ ਜਾਣੂ ਕਰਵਾਈਏ। ਜਿਹੜੀ ਸੰਗਤ ਸਾਡੇ ਚੈਨਲ ਦੇ ਨਾਲ ਸ਼ੁਰੂ ਤੋਂ ਜੁੜੀ ਹੋਈ ਆ ਤੇ ਜੋ ਲੜੀਵਾਰ ਸਾਡੀਆਂ ਵੀਡੀਓਜ਼ ਨੂੰ ਦੇਖਦੇ ਹਨ, ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡੇ ਜਾਣ ਦਾ ਇਤਿਹਾਸ ਦੱਸਿਆ ਸੀ। ਅਸੀਂ ਦੱਸਿਆ ਸੀ ਕਿ ਉਸ ਵੇਲੇ ਕਿਲ੍ਹੇ ਦੇ ਹਾਲਾਤ ਕੀ ਸਨ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਏ ਜਾਣ ਦੀ ਵਜ੍ਹਾ ਕੀ ਸੀ, ਸੈਦ ਖਾਂ ਕੌਣ ਸੀ ਜੋ ਆਇਆ ਤਾਂ ਗੁਰੂ ਸਾਹਿਬ ਨੂੰ ਮਾਰਨ ਵਾਸਤੇ ਸੀ, ਪਰ ਗੁਰੂ ਸਾਹਿਬ ਦੀ ਇੱਕ ਨਜ਼ਰ ਨਾਲ ਉਹ ਨਿਹਾਲ ਹੋ ਗਿਆ ਸੀ। ਪੈਂਦੇ ਖਾਂ ਕੌਣ ਸੀ ਜੋ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰਾ ਲੋਹੇ ਨਾਲ ਮੜਿਆ ਹੋਇਆ ਸੀ ਤੇ ਫਿਰ ਵੀ ਗੁਰੂ ਸਾਹਿਬ ਨੇ ਉਸ ਨੂੰ ਤੀਰ ਮਾਰ ਕੇ ਗੱਡੀ ਚਾੜ੍ਹ ਦਿੱਤਾ ਸੀ। ਇਹਨਾਂ ਸਾਰੀਆਂ ਗੱਲਾਂ ਨਾਲ ਰਿਲੇਟਡ ਅਸੀਂ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੇ ਵੀ ਅਜੇ ਵੀਡੀਓ ਨਹੀਂ ਦੇਖੀ, ਉਹ ਇੱਕ ਵਾਰ ਜਾ ਕੇ ਵੀਡੀਓ ਨੂੰ ਜ਼ਰੂਰ ਦੇਖ ਲੈਣ। ਤੇ ਅੱਜ ਅਸੀਂ ਆਪਣੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਇਸ ਤੋਂ ਅੱਗੇ ਦਾ ਇਤਿਹਾਸ, ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੰਦੇ ਆ ਤੇ ਸਰਸਾ ਨਦੀ ਦੇ ਕੰਢੇ ਤੇ ਜਾ ਕੇ ਜਿਹੜੀ ਜੰਗ ਹੁੰਦੀ ਆ ਉਹਦੇ ਬਾਰੇ 'ਚ। ਪਰ ਉਸ ਤੋਂ ਪਹਿਲਾਂ ਮੈਂ ਆਪ ਸਭ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਦੇ ਰੁਝੇਵੇਂ ਭਰੇ ਸਮਿਆਂ ਦੇ ਵਿੱਚ ਕਿਸੇ ਕੋਲ ਵੀ ਇੰਨਾ ਸਮਾਂ ਨਹੀਂ ਕਿ ਉਹ ਆਪਣੇ ਇਤਿਹਾਸ ਨੂੰ ਪੜ੍ਹ ਸਕੇ, ਕਿਤਾਬਾਂ ਪੜ੍ਹ ਸਕੇ। ਇਸ ਲਈ ਆਪਾਂ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਿਆ ਕਰੀਏ ਤਾਂ ਜੋ ਵੀਡੀਓ ਨੂੰ ਦੇਖ ਕੇ, ਸੁਣ ਕੇ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ। ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਆ ਕਰੀਏ ਤਾਂ ਜੋ ਆਪਣੇ ਮੂਲ ਨਾਲ, ਆਪਣੇ ਜੜ੍ਹਾਂ ਨਾਲ ਜੁੜੇ ਰਹਿਣ। ਸੋ ਬੇਨਤੀ ਆ ਕਿ ਵੀਡੀਓਜ਼ ਨੂੰ ਪੂਰਾ ਦੇਖਿਆ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵਧਦੇ ਹਾਂ ਆਪਣੀ ਅੱਜ ਦੀ ਵੀਡੀਓ ਵੱਲ। ਪਿਛਲੀ ਵੀਡੀਓ 'ਚ ਦੱਸੇ ਅਨੁਸਾਰ ਵੀਹ ਪੋਹ ਯਾਨੀ ਕਿ ਇੱਕੀ ਦਸੰਬਰ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਪੂਰੇ ਪਰਿਵਾਰ ਸਮੇਤ ਮਾਤਾ ਗੁਜਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਚਾਰੋਂ ਸਾਹਿਬਜ਼ਾਦੇ ਤੇ ਹੋਰ ਪੰਜ ਸੌ ਸਿੰਘ ਸਿੰਘਣੀਆਂ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਦੇ ਹਨ। ਹੁਣ ਇੱਕ ਵਾਰ ਆਪਾਂ ਮਹਿਸੂਸ ਕਰਕੇ ਵੇਖੀਏ ਉਸ ਰਾਤ ਨੂੰ ਹੱਡਾਂ ਨੂੰ ਕੰਬਾਉਣ ਵਾਲੀ ਠੰਡ ਪੈ ਰਹੀ ਆ, ਉੱਤੋਂ ਮੀਂਹ ਪੈ ਰਿਹਾ ਏ, ਚਾਰੇ ਪਾਸੇ ਚਿੱਕੜ ਹੀ ਚਿੱਕੜ ਆ ਤੇ ਹਨੇਰਾ ਹੀ ਹਨੇਰਾ ਏ। ਇਹ ਵਹੀਰ ਹੌਲੀ ਹੌਲੀ ਤੁਰਦੀ ਹੋਈ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੀ ਆ, ਪਰ ਦੁਸ਼ਮਣ ਫੌਜਾਂ ਨੇ ਆਪਣੀ ਨੀਚਪੁਣੇ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਦਿੱਤਾ ਸੀ। ਉਹ ਸਾਰੀਆਂ ਕਸਮਾਂ ਵਾਅਦਿਆਂ ਨੂੰ ਭੁੱਲ ਕੇ ਇਸ ਵਹੀਰ ਉੱਤੇ ਹਮਲਾ ਕਰ ਦਿੰਦੇ ਆ। ਗੁਰੂ ਗੋਬਿੰਦ ਸਿੰਘ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਦੁਸ਼ਮਣ ਫੌਜ ਅਜਿਹਾ ਜ਼ਰੂਰ ਕੁਝ ਕਰੇਗੀ, ਇਸ ਲਈ ਗੁਰੂ ਸਾਹਿਬ ਨੇ ਇਹਨਾਂ ਹਾਲਾਤਾਂ ਤੋਂ ਨਿਪਟਣ ਵਾਸਤੇ ਕੁਝ ਜੰਗੀ ਨੀਤੀਆਂ ਬਣਾਈਆਂ ਹੋਈਆਂ ਸਨ, ਜਿਸ ਤੋਂ ਸਾਨੂੰ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਦਾ ਪਤਾ ਵੀ ਲੱਗਦਾ ਆ। ਹੁਣ ਇੱਕ ਵਾਰ ਸੋਚ ਕੇ ਦੇਖੀਏ ਕਿ ਜੇਕਰ ਉਸ ਵੇਲੇ ਕੋਈ ਜੰਗੀ ਨੀਤੀ ਨਾ ਤਿਆਰ ਹੁੰਦੀ ਤੇ ਜਿਵੇਂ ਇਹ ਹਮਲਾ ਇੱਕਦਮ ਹੋਇਆ ਸੀ ਤਾਂ ਅੱਜ ਇਤਿਹਾਸ ਕੁਝ ਹੋਰ ਹੀ ਹੋਣਾ ਸੀ। ਕੁਝ ਗੈਰ ਸਿੱਖ ਇਤਿਹਾਸਕਾਰ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਦੇ ਹਨ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ ਦੇ ਸਮੁੱਚੇ ਜੀਵਨ ਵਿੱਚੋਂ ਉਹਨਾਂ ਦੇ ਰੂਹਾਨੀ ਪੱਖ ਨੂੰ ਨਜ਼ਰਅੰਦਾਜ਼ ਵੀ ਕਰ ਦਿੱਤਾ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਚੋਟੀ ਦੇ ਜੰਗੀ ਨੀਤੀਕਾਰਾਂ ਵਿੱਚੋਂ ਸਭ ਤੋਂ ਉੱਤਮ ਮੰਨੇ ਜਾਂਦੇ ਨੇ। ਹੁਣ ਇਹਨਾਂ ਹਮਲਿਆਂ ਤੋਂ ਬਚਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗੀ ਨੀਤੀਆਂ ਕੀ ਸਨ, ਉਹਨਾਂ ਬਾਰੇ ਗੱਲ ਕਰਦੇ ਹਾਂ। ਸਰਸਾ ਨਦੀ ਦੇ ਕੰਢੇ ਤੇ ਹੋਈ ਇਸ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਅੱਗੇ ਦੋ ਮੁੱਖ ਚੁਣੌਤੀਆਂ ਸਨ।
ਇੱਕ ਤਾਂ ਅੱਗੇ ਠਾਠਾਂ ਮਾਰਦੀ ਸਰਸਾ ਨਦੀ ਤੇ ਦੂਜਾ ਪਿੱਛੇ ਅਨੰਦਪੁਰ ਸਾਹਿਬ ਤੋਂ ਉਹਨਾਂ ਦਾ ਪਿੱਛਾ ਕਰਦੇ ਹੋਈ ਲੱਖਾਂ ਦੀ ਫੌਜ। ਇਸ ਤੋਂ ਇਲਾਵਾ ਇਸ ਵਹੀਰ ਉੱਤੇ ਹਮਲਾ ਕਰਨ ਵਾਸਤੇ ਸਰਸਾ ਨਦੀ ਦੇ ਪਰਲੇ ਪਾਸੇ ਤੋਂ ਵੀ ਇੱਕ ਫੌਜ ਆ ਰਹੀ ਸੀ। ਹੁਣ ਜਿਹੜੀ ਸਰਸਾ ਨਦੀ ਤੋਂ ਪਰਲੇ ਪਾਸੇ ਤੋਂ ਫੌਜ ਆ ਰਹੀ, ਜੇਕਰ ਉਹਦੀ ਗੱਲ ਕੀਤੀ ਜਾਵੇ ਤਾਂ ਫਾਰਸੀ ਦੀ ਇੱਕ ਕਿਤਾਬ ਆਈਨੇ ਅਕਬਰੀ 'ਚ ਲਿਖਿਆ ਕਿ ਜਿਹੜੀ ਇਹ ਫੌਜ ਆ ਰਹੀ ਸੀ ਇਹਦੇ ਵਿੱਚ ਮਲੇਰਕੋਟਲਾ ਤੇ ਰੋਪੜ ਸਣੇ ਬੱਤੀ ਪਰਗਣੇ ਆਉਂਦੇ ਸਨ। ਇਹਨਾਂ ਦੇ ਵਿੱਚ ਚਾਲੀ ਹਜ਼ਾਰ ਪੈਦਲ ਸੈਨਿਕ ਫੌਜ ਤੇ ਨੌ ਹਜ਼ਾਰ ਘੋੜਸਵਾਰ ਦੀ ਫੌਜ ਸੀ। ਹੁਣ ਗੁਰੂ ਸਾਹਿਬ ਦਾ ਪਿੱਛਾ ਕਰਦੀ ਹੋਈ ਆ ਰਹੀ ਪਿੱਛੋਂ ਲੱਖਾਂ ਦੀ ਫੌਜ ਤੇ ਸਾਹਮਣੇ ਤੋਂ ਵੀ ਤਕਰੀਬਨ ਪੰਜਾਹ ਹਜ਼ਾਰ ਦੇ ਕਰੀਬ ਜਿਹੜੀ ਫੌਜ ਆ ਉਹ ਇਸ ਵਹੀਰ ਨੂੰ ਰੋਕਣ ਵਾਸਤੇ, ਫੜਨ ਵਾਸਤੇ ਆ ਰਹੀ ਆ। ਉਸ ਨਾਲ ਨਿਪਟਣ ਵਾਸਤੇ ਗੁਰੂ ਸਾਹਿਬ ਨੇ ਜਿਹੜੀ ਜੰਗੀ ਨੀਤੀ ਬਣਾਈ ਉਹ ਕੀ ਸੀ? ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਉਦੇ ਸਿੰਘ ਜੀ ਨੂੰ ਸੌ ਸਿੰਘ ਦੇ ਕੇ ਹਥੌਤ ਦੇ ਇੱਕ ਇਲਾਕੇ ਸੂਹੀ ਟਿੱਬੀ ਉੱਤੇ ਸਿੰਘਾਂ ਨੂੰ ਤੈਨਾਤ ਕਰ ਦਿੱਤਾ। ਹੁਣ ਇਸ ਇਲਾਕੇ ਨੂੰ ਸੂਹੀ ਟਿੱਬੀ ਕਿਉਂ ਕਿਹਾ ਜਾਂਦਾ? ਦਰਅਸਲ ਇਸ ਇਲਾਕੇ 'ਚ ਜਿਹੜੀ ਘਾਹ ਹੁੰਦੀ ਆ ਉਹ ਹਾਥੀ ਦੇ ਕੱਦ ਜਿੰਨੀ ਉੱਚੀ ਹੁੰਦੀ ਆ, ਭਾਵ ਕਿ ਇਹਦੇ ਵਿੱਚ ਲੁਕਣਾ ਬਹੁਤ ਹੀ ਸੌਖਾ ਕੰਮ ਸੀ। ਇਸ ਕਰਕੇ ਇਸ ਇਲਾਕੇ ਨੂੰ ਸੂਹੀ ਟਿੱਬੀ ਕਿਹਾ ਜਾਂਦਾ ਸੀ। ਹੁਣ ਭਾਈ ਉਦੇ ਸਿੰਘ ਦੀ ਅਗਵਾਈ ਵਿੱਚ ਸੌ ਸਿੰਘਾਂ ਦੀ ਜਿਹੜੀ ਇਹ ਫੌਜ ਸੂਹੀ ਟਿੱਬੀ ਤੇ ਤੈਨਾਤ ਆ, ਇਹਦਾ ਮੁੱਖ ਕੰਮ ਸੀ ਕਿ ਵਹੀਰ ਉੱਪਰ ਕਿਸੇ ਵੀ ਪਾਸਿਓਂ ਤੋਂ ਜੇਕਰ ਹਮਲਾ ਹੁੰਦਾ ਤਾਂ ਇਸ ਹਮਲੇ ਨੂੰ ਰੋਕਣਾ। ਸੋ ਇਹ ਤਾਂ ਸੀ ਇੱਕ ਫੌਜੀ ਟੁਕੜੀ ਦੀ ਗੱਲ। ਹੁਣ ਦੂਜੇ ਪਾਸੇ ਭਾਈ ਜੀਵਨ ਸਿੰਘ ਜੀ ਨੂੰ ਸੌ ਸਿੰਘ ਦੇ ਕੇ ਦੂਜੀ ਫੌਜੀ ਟੁਕੜੀ ਬਣਾ ਕੇ ਝੱਕੀਆ ਪਿੰਡ ਦੇ ਜੂਹ ਵਿੱਚ ਤੈਨਾਤ ਕਰ ਦਿੱਤਾ ਜਾਂਦਾ ਆ। ਹੁਣ ਜਿਹੜੀ ਇੱਕ ਫੌਜ ਸਰਸਾ ਨਦੀ ਦੇ ਪਰਲੇ ਪਾਸਿਓਂ ਸਰਹੰਦ ਵਾਲੇ ਪਾਸਿਓਂ ਆ ਰਹੀ ਸੀ, ਉਹਨੂੰ ਰੋਕਣ ਦੀ ਜ਼ਿੰਮੇਵਾਰੀ ਭਾਈ ਬਚਿੱਤਰ ਸਿੰਘ ਜੀ ਦੀ ਲਾਈ ਜਾਂਦੀ ਆ। ਉਹਨਾਂ ਨੂੰ ਵੀ ਸੌ ਸਿੰਘ ਦਿੱਤੇ ਜਾਂਦੇ ਆ। ਹੁਣ ਭਾਈ ਬਚਿੱਤਰ ਸਿੰਘ ਜੀ ਭਾਈ ਉਦੇ ਸਿੰਘ ਜੀ ਦੇ ਸਕੇ ਭਰਾ ਆ ਤੇ ਇਹ ਦੋਵੇਂ ਭਰਾ ਭਾਈ ਮਣੀ ਸਿੰਘ ਜੀ ਦੇ ਪੁੱਤਰ ਨੇ। ਇਸ ਤਰ੍ਹਾਂ ਤਿੰਨ ਫੌਜੀ ਟੁਕੜੀਆਂ ਬਣਾ ਕੇ ਗੁਰੂ ਸਾਹਿਬ ਨੇ ਵਹੀਰ ਨੂੰ ਤਿੰਨਾਂ ਪਾਸਿਆਂ ਤੋਂ ਸੁਰੱਖਿਅਤ ਕਰ ਲਿਆ ਸੀ। ਹੁਣ ਪਰ ਪਿੱਛੇ ਦਾ ਕੀ? ਤਾਂ ਪਿੱਛੇ ਤੋਂ ਹੋਣ ਵਾਲੇ ਹਮਲੇ ਵਾਸਤੇ ਗੁਰੂ ਸਾਹਿਬ ਨੇ ਆਪਣੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੀ ਜ਼ਿੰਮੇਵਾਰੀ ਲਾਈ ਸੀ। ਬਾਬਾ ਅਜੀਤ ਸਿੰਘ ਨੂੰ ਸੌ ਸਿੰਘ ਦੇ ਕੇ ਗੁਰੂ ਸਾਹਿਬ ਨੇ ਵਹੀਰ ਦੇ ਪਿੱਛੇ ਆਉਣ ਲਈ ਕਿਹਾ ਤੇ ਬਾਬਾ ਅਜੀਤ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਜਦੋਂ ਵਹੀਰ ਕਿਲ੍ਹੇ ਚੋਂ ਬਾਹਰ ਨਿਕਲਦੀ ਆ ਉਦੋਂ ਤੋਂ ਹੀ ਵਹੀਰ ਦੇ ਪਿੱਛੇ ਪਿੱਛੇ ਆ ਰਹੇ ਸਨ, ਤਾਂ ਕਿ ਜੇਕਰ ਪਿੱਛੇ ਤੋਂ ਕੋਈ ਹਮਲਾ ਹੁੰਦਾ ਆ ਤਾਂ ਉਸ ਨੂੰ ਰੋਕਿਆ ਜਾ ਸਕੇ। ਹੁਣ ਸਰਸਾ ਨਦੀ ਦੇ ਕੰਢੇ ਉੱਪਰ ਤਿੰਨ ਜਗ੍ਹਾ ਤੇ ਜੰਗ ਹੋ ਰਹੀ ਆ। ਝੱਖੀਆ ਪਿੰਡ ਦੀ ਜੂਹ ਵਿੱਚ ਬਾਬਾ ਜੀਵਨ ਸਿੰਘ ਜੀ ਪਹਾੜੀ ਫੌਜਾਂ ਦੇ ਨਾਲ ਲੜ ਰਹੇ ਆ। ਮੈਂ ਭਾਈ ਜੀਵਨ ਸਿੰਘ ਜੀ ਬਾਰੇ ਦੱਸ ਦਵਾਂ ਕਿ ਭਾਈ ਜੀਵਨ ਸਿੰਘ ਜੀ ਕੋਈ ਹੋਰ ਨਹੀਂ ਸਗੋਂ ਇਹ ਭਾਈ ਜੈਤਾ ਜੀ ਨੇ। ਉਹ ਭਾਈ ਜੈਤਾ ਜੀ ਜਿਹੜੇ ਦਿੱਲੀ ਦੇ ਚਾਂਦਨੀ ਚੌਂਕ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਚੁੱਕ ਕੇ ਲੈ ਕੇ ਆਏ ਸਨ। ਅੱਗੇ ਚੱਲ ਕੇ ਅੰਮ੍ਰਿਤ ਛਕ ਕੇ ਇਹ ਭਾਈ ਜੈਤੇ ਤੋਂ ਭਾਈ ਜੀਵਨ ਸਿੰਘ ਬਣਦੇ ਨੇ। ਸਰਸਾ ਨਦੀ ਦੇ ਪਰਲੇ ਪਾਸੇ ਤੋਂ ਜਿਹੜੀ ਪੈਦਲ ਤੇ ਘੋੜਸਵਾਰਾਂ ਦੀ ਉਣੰਜਾ ਹਜ਼ਾਰ ਫੌਜ ਆ ਰਹੀ ਆ, ਉਸ ਨਾਲ ਭਾਈ ਬਚਿੱਤਰ ਸਿੰਘ ਜੀ ਸੌ ਸਿੰਘਾਂ ਨੂੰ ਨਾਲ ਲੈ ਕੇ ਲੜ ਰਹੇ ਆ ਤੇ ਇੱਧਰ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਫੌਜਾਂ ਦੇ ਨਾਲ ਲੜ ਰਹੇ ਆ ਤੇ ਇਸੇ ਜੰਗ ਦੇ ਵਿੱਚ ਪਰਿਵਾਰ ਵਿਛੋੜੇ ਦੀ ਦੁਖਦਾਈ ਘਟਨਾ ਵਾਪਰਦੀ ਆ। ਇਸ ਪਰਿਵਾਰ ਵਿਛੋੜੇ ਦੇ ਚੱਲਦਿਆਂ ਪਰਿਵਾਰ ਤਿੰਨ ਭਾਗਾਂ 'ਚ ਵੰਡਿਆ ਜਾਂਦਾ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਧੰਨਾ ਸਿੰਘ ਜੀ, ਭਾਈ ਮਣੀ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਜੀ ਨਾਲ ਦਿੱਲੀ ਵੱਲ ਨੂੰ ਚੱਲ ਪੈਂਦੇ ਨੇ। ਭਾਈ ਜਵਾਹਰ ਸਿੰਘ ਜੀ ਦਿੱਲੀ ਦੇ ਰਹਿਣ ਵਾਲੇ ਸਨ, ਇਸ ਲਈ ਉਹ ਮਾਤਾ ਹੁਣਾਂ ਜੀ ਨੂੰ ਆਪਣੇ ਨਾਲ ਲੈ ਜਾਂਦੇ ਨੇ ਦਿੱਲੀ। ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚੱਲਦੇ ਹੋਏ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚਦੇ ਨੇ। ਕੁੰਮਾ ਮਾਸ਼ਕੀ ਬਹੁਤ ਹੀ ਗਰੀਬ ਇਨਸਾਨ ਆ, ਉਹਦੇ ਕੋਲੋਂ ਜਿੰਨੀ ਕੁ ਸੇਵਾ ਹੋ ਸਕਦੀ ਆ ਉਹ ਪੂਰੀ ਤਨ ਦੇ ਨਾਲ ਤਹਿ ਦਿਲੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਦੀ ਸੇਵਾ ਕਰਦਾ। ਉਹ ਲక్ష్ਮੀ ਨਾਂ ਦੀ ਇੱਕ ਔਰਤ ਕੋਲੋਂ ਖਾਣਾ ਮੰਗ ਕੇ ਲਿਆ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਛਕਾਉਂਦਾ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਦੇ ਨਾਲ ਇੱਕ ਵੀ ਸਿੰਘ ਨਹੀਂ ਸੀ। ਫਿਰ ਅਗਲੇ ਦਿਨ ਗੰਗੂ ਆ ਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਜਾਂਦਾ ਆ। ਤੇ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਬਤਾਲੀ ਸਿੰਘਾਂ ਦੇ ਨਾਲ ਸਰਸਾ ਨਦੀ ਤੋਂ ਚੱਲ ਕੇ ਰੋਪੜ 'ਚ ਆਪਣੇ ਇੱਕ ਮੁਸਲਮਾਨ ਸ਼ਰਧਾਲੂ ਕੋਟਲਾ ਨਿਹੰਗ ਖਾਨ ਕੋਲ ਪਹੁੰਚਦੇ ਨੇ। ਨਿਹੰਗ ਖਾਨ ਦਾ ਆਪਣਾ ਇੱਕ ਇੱਟਾਂ ਦਾ ਭੱਠਾ ਆ, ਜਿਹੜਾ ਅੱਜ ਰੋਪੜ ਦੇ ਵਿੱਚ ਗੁਰਦੁਆਰਾ ਭੱਠਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਭੱਠੇ ਦੇ ਕੋਲ ਹੀ ਉਸ ਦੀ ਰਿਹਾਇਸ਼ ਵੀ ਆ। ਗੁਰੂ ਸਾਹਿਬ ਦਾ ਅੱਜ ਸਾਰਾ ਦਿਨ ਸਰਸਾ ਨਦੀ ਦੇ ਕੰਢੇ ਉੱਤੇ ਜੰਗ ਕਰਦਿਆਂ ਦਾ ਲੰਘਿਆ। ਜਦੋਂ ਗੁਰੂ ਸਾਹਿਬ ਕਿਲ੍ਹੇ 'ਚੋਂ ਚੱਲੇ ਸਨ ਤਾਂ ਉਹਨਾਂ ਦੇ ਨਾਲ ਪੰਜ ਸੌ ਸਿੰਘ ਸਨ, ਜਿਨ੍ਹਾਂ ਵਿੱਚੋਂ ਪੰਜਾਹ ਸਿੰਘ ਸ਼ਾਹੀ ਟਿੱਬੀ ਵਿੱਚ ਸ਼ਹੀਦ ਹੋ ਗਏ ਸਨ, ਸੌ ਸਿੰਘ ਝੱਖੀਆ ਪਿੰਡ ਦੀ ਜੂਹ ਵਿੱਚ ਸ਼ਹੀਦ ਹੋ ਗਏ ਸਨ ਤੇ ਇੱਕ ਸੌ ਇੱਕ ਸਿੰਘ ਮਲਕਪੁਰ ਰੰਗੜਾ ਦੀ ਜੂਹ ਵਿੱਚ ਸ਼ਹੀਦ ਹੋ ਗਏ ਸਨ। ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅੱਜ ਤੱਕ ਅਸੀਂ ਇਹਨਾਂ ਸ਼ਹੀਦ ਹੋਏ ਸਿੰਘਾਂ ਦੇ ਨਾਮ ਤੇ ਪਿੰਡਾਂ ਦੇ ਨਾਂ ਨਹੀਂ ਪਤਾ ਲਗਾ ਸਕੇ। ਤੇ ਜਿਹੜੇ ਸਿੰਘ ਬਚੇ ਸਨ ਉਹ ਗੁਰੂ ਸਾਹਿਬ ਦੇ ਨਾਲ ਚੱਲ ਕੇ ਕੋਟਲਾ ਨਿਹੰਗ ਖਾਨ ਕੋਲ ਪਹੁੰਚ ਗਏ ਸਨ। ਗੁਰੂ ਸਾਹਿਬ ਨੇ ਇੱਥੇ ਪਹੁੰਚ ਕੇ ਅਜੇ ਆਪਣਾ ਕਮਰ ਕੱਸਾ ਵੀ ਨਹੀਂ ਸੀ ਖੋਲ੍ਹਿਆ ਕਿ ਇੱਕ ਸਿੰਘ ਗੁਰੂ ਸਾਹਿਬ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਕਿ ਸਰਹੰਦ ਤੋਂ ਹਮਲਾ ਕਰਨ ਵਾਲੀ ਫੌਜ ਨੂੰ ਰੋਕਣ ਦੇ ਚੱਕਰ ਵਿੱਚ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਹਨ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਰੂਪ ਦੇ ਵਿੱਚ ਜੰਗ ਦੇ ਮੈਦਾਨ ਵਿੱਚ ਪਏ ਤੜਫ ਰਹੇ ਹਨ। ਜੰਗ ਦੇ ਮੈਦਾਨ ਤੇ ਮੁਗਲ ਸੈਨਾ ਦਾ ਕਬਜ਼ਾ ਹੋ ਚੁੱਕਾ ਹੈ ਤੇ ਮੁਗਲ ਸਿਪਾਹੀ ਜੰਗ ਦੇ ਮੈਦਾਨ ਵਿੱਚ ਭੁੱਖੇ ਭੇੜੀਆਂ ਦੇ ਵਾਂਗ ਸਿੰਘਾਂ ਨੂੰ ਲੱਭਦੇ ਫਿਰ ਰਹੇ ਹਨ। ਜੰਗ ਦੇ ਮੈਦਾਨ ਉੱਪਰ ਦੁਸ਼ਮਣ ਦਾ ਕਬਜ਼ਾ ਹੋ ਜਾਣਾ ਤੇ ਉਸ ਤੋਂ ਬਾਅਦ ਸਭ ਤੋਂ ਔਖਾ ਕੰਮ ਜੋ ਹੁੰਦਾ ਆ ਉਹ ਇਹ ਹੁੰਦਾ ਕਿ ਉਸ ਜੰਗ ਦੇ ਮੈਦਾਨ ਵਿੱਚ ਆਪਣੇ ਜ਼ਖਮੀ ਸਾਥੀ ਨੂੰ ਜਾਂ ਉਸ ਦੀ ਲਾਸ਼ ਨੂੰ ਚੁੱਕ ਕੇ ਲੈ ਕੇ ਆਉਣਾ। ਉਦਾਹਰਨ ਦੇ ਤੌਰ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਸਿੰਧੌੜੇ ਨੂੰ ਜਿੱਤ ਲੈਂਦੇ ਹਨ ਤਾਂ ਦੁਸ਼ਮਣ ਆਪਣੇ ਜਰਨੈਲ ਅਹਿਮਦ ਸ਼ਾਹ ਦੀ ਲਾਸ਼ ਨੂੰ ਲੈ ਕੇ ਜਾਣ ਵਾਸਤੇ ਸਾਰਾ ਦਿਨ ਜੰਗ ਦੇ ਮੈਦਾਨ ਵਿੱਚ ਜੂਝਦੀਆਂ ਰਹਿੰਦੀਆਂ ਨੇ, ਪਰ ਸਿੰਘ ਦੁਸ਼ਮਣਾਂ ਨੂੰ ਅਹਿਮਦ ਖਾਨ ਦੀ ਲਾਸ਼ ਨੂੰ ਲੈ ਕੇ ਜਾਣਾ ਤਾਂ ਦੂਰ ਦੀ ਗੱਲ, ਉਸ ਦੇ ਨੇੜੇ ਤੇੜੇ ਵੀ ਫਟਕਣ ਨਹੀਂ ਦਿੰਦੇ। ਇਸੇ ਤਰ੍ਹਾਂ ਦੂਜੇ ਪਾਸੇ ਜਦੋਂ ਛੋਟੇ ਘੱਲੂਘਾਰੇ ਵੇਲੇ ਜਸਪਤ ਰਾਏ ਦਾ ਸਿਰ ਵੱਢਿਆ ਜਾਂਦਾ ਤਾਂ ਉਦੋਂ ਵੀ ਫੌਜਾਂ ਬਹੁਤ ਜ਼ੋਰ ਲਾਉਂਦੀਆਂ ਨੇ ਜਸਪਤ ਰਾਏ ਦਾ ਸਿਰ ਲੈ ਕੇ ਜਾਣ ਵਾਸਤੇ, ਪਰ ਸਿੰਘ ਦੁਸ਼ਮਣ ਦੀਆਂ ਫੌਜਾਂ ਦੀ ਇੱਕ ਨਹੀਂ ਚੱਲਣ ਦਿੰਦੇ। ਉਸ ਤੋਂ ਬਾਅਦ ਜਸਪਤ ਰਾਏ ਦਾ ਗੁਰੂ ਪੰਡਿਤ ਕਿਰਪਾ ਰਾਮ ਆ ਕੇ ਸਿੰਘਾਂ ਕੋਲੋਂ ਮਾਫੀ ਮੰਗ ਕੇ ਪੰਜ ਸੌ ਰੁਪਏ ਜੁਰਮਾਨਾ ਦੇ ਕੇ ਜਸਪਤ ਰਾਏ ਦਾ ਸਿਰ ਲੈ ਕੇ ਜਾਂਦਾ ਆ। ਹੁਣ ਅੱਜ ਇਹ ਸਥਿਤੀ ਸਿੰਘਾਂ ਤੇ ਆਣ ਪਈ ਸੀ ਕਿ ਜੰਗ ਦੇ ਮੈਦਾਨ ਵਿੱਚੋਂ ਦੁਸ਼ਮਣਾਂ ਦੇ ਘੇਰੇ ਵਿੱਚੋਂ ਆਪਣੇ ਜ਼ਖਮੀ ਸਾਥੀ ਨੂੰ ਕੱਢ ਕੇ ਲੈ ਕੇ ਆਉਣ ਦੀ, ਤੇ ਇਹ ਕੰਮ ਅੱਗ ਦੇ ਵਿੱਚੋਂ ਲੰਘਣ ਦੇ ਬਰਾਬਰ ਸੀ। ਤੇ ਗੁਰੂ ਸਾਹਿਬ ਨੇ ਇਸ ਔਖੇ ਕੰਮ ਵਾਸਤੇ ਕਿਸੇ ਸਿੰਘ ਨੂੰ ਨਹੀਂ ਚੁਣਿਆ, ਸਗੋਂ ਇਸ ਕੰਮ ਦਾ ਜ਼ਿੰਮਾ ਉਹਨਾਂ ਨੇ ਆਪਣੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਸੌਂਪਿਆ। ਤੇ ਬਾਬਾ ਅਜੀਤ ਸਿੰਘ ਜੀ ਆਪਣੇ ਪਿਤਾ ਜੀ ਦਾ ਹੁਕਮ ਮੰਨਦੇ ਹੋਏ ਪੰਜ ਦਸ ਸਿੰਘਾਂ ਨਾਲ ਲੈ ਕੇ ਜੰਗ ਦੇ ਮੈਦਾਨ ਵਿੱਚ ਜਾਂਦੇ ਹਨ ਤੇ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਜੀ ਨੂੰ ਚੁੱਕ ਕੇ ਕੋਟਲਾ ਨਿਹੰਗ ਖਾਂ ਦੇ ਘਰ ਲੈ ਆਉਂਦੇ ਹਨ। ਸ਼ਾਮ ਪੈਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋਵਾਂ ਸਾਹਿਬਜ਼ਾਦਿਆਂ ਨੂੰ ਤੇ ਸਿੰਘਾਂ ਨੂੰ ਨਾਲ ਲੈ ਕੇ ਬੁੜੂ ਮਾਜਰਾ, ਬੂਰ ਮਾਜਰਾ 'ਚ ਹੁੰਦੇ ਹੋਏ ਸਰਹੰਦ ਦੀ ਗੜ੍ਹੀ ਵੱਲ ਨੂੰ ਚੱਲਦੇ ਹਨ। ਪਰ ਭਾਈ ਬਚਿੱਤਰ ਸਿੰਘ ਜੀ ਦੀ ਹਾਲਤ ਜ਼ਿਆਦਾ ਜ਼ਖਮੀ ਹੋਣ ਕਰਕੇ ਉਹਨਾਂ ਦੇ ਇਲਾਜ ਨੂੰ ਧਿਆਨ ਵਿੱਚ ਰੱਖਦਿਆਂ ਗੁਰੂ ਸਾਹਿਬ ਉਹਨਾਂ ਨੂੰ ਉੱਥੇ ਰੁਕਣ ਦਾ ਹੁਕਮ ਦਿੰਦੇ ਹਨ। ਹੁਣ ਚਮਕੌਰ ਦੀ ਗੜ੍ਹੀ ਵਿੱਚ ਕੀ ਹੁੰਦਾ ਇਹਦੇ ਬਾਰੇ ਤਾਂ ਚਲੋ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਇਸ ਲਈ ਆਪਾਂ ਅਜੇ ਆਪਣੀ ਸੁਰਤ ਨੂੰ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਹੀ ਰੱਖਦੇ ਹਾਂ। ਨਿਹੰਗ ਖਾਂ ਦੇ ਪਰਿਵਾਰ ਦੇ ਵਿੱਚ ਉਸਦੀ ਪਤਨੀ ਜੈਨਾ ਤੇ ਉਸਦੀ ਧੀ ਮੁਮਤਾਜ਼ ਰਹਿੰਦੇ ਹਨ। ਗੁਰੂ ਸਾਹਿਬ ਦੇ ਉੱਥੋਂ ਚਲੇ ਜਾਣ ਤੋਂ ਕੁਝ ਸਾਲ ਬਾਅਦ ਨਿਹੰਗ ਖਾਂ ਦੀ ਭੈਣ ਬਸੀ ਤੋਂ ਚੱਲ ਕੇ ਉਸਦੇ ਘਰ ਆਉਂਦੀ ਆ। ਉਹ ਆਪਣੀ ਭਤੀਜੀ ਮੁਮਤਾਜ਼ ਨੂੰ ਵੇਖ ਕੇ ਆਪਣੇ ਭਰਾ ਨੂੰ ਕਹਿੰਦੀ ਆ, ਉਹ ਆਪਣੀ ਧੀ ਮੁਮਤਾਜ਼ ਨੂੰ ਵੇਖ ਕੇ ਆਪਣੇ ਭਰਾ ਨਿਹੰਗ ਖਾਨ ਨੂੰ ਕਹਿੰਦੀ ਆ ਕਿ ਧੀ ਤਾਂ ਵਿਆਹੁਣ ਦੇ ਯੋਗ ਹੋ ਗਈ ਹੈ, ਜੇ ਤੂੰ ਕਹੇ ਤਾਂ ਮੈਂ ਇਹਦੇ ਵਾਸਤੇ ਕਿਸੇ ਮੁੰਡੇ ਦੀ ਭਾਲ ਕਰਦੀ ਆ। ਭੂਆ ਤਾਂ ਚਲੋ ਇੰਨੀ ਗੱਲ ਕਹਿ ਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਮੁਮਤਾਜ਼ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੁਸੀਂ ਇੱਕ ਵਿਧਵਾ ਦਾ ਵਿਆਹ ਦੁਬਾਰਾ ਕਿਵੇਂ ਕਰ ਸਕਦੇ ਹੋ? ਤਾਂ ਉਸਦੀ ਮਾਂ ਉਸ ਨੂੰ ਕਹਿੰਦੀ ਆ ਕਿ ਤੂੰ ਤਾਂ ਅਜੇ ਕੁਆਰੀ ਐ, ਤੇਰਾ ਤਾਂ ਵਿਆਹ ਹੀ ਨਹੀਂ ਹੋਇਆ, ਫਿਰ ਤੂੰ ਵਿਧਵਾ ਕਿਵੇਂ ਹੋ ਸਕਦੀ ਆ? ਤਾਂ ਮੁਮਤਾਜ਼ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਯਾਦ ਕਰੋ, ਗੁਰੂ ਸਾਹਿਬ ਦੇ ਚਲੇ ਜਾਣ ਤੋਂ ਬਾਅਦ ਜਦੋਂ ਜਾਫਰ ਬੇਗ ਨੇ ਆਪਣੇ ਘਰ ਨੂੰ ਘੇਰਾ ਪਾ ਲਿਆ ਸੀ ਤੇ ਆਪਣੇ ਘਰ ਦੀ ਤਲਾਸ਼ੀ ਲੈ ਰਿਹਾ ਸੀ, ਤਾਂ ਜਿਸ ਕਮਰੇ ਦੇ ਵਿੱਚ ਬਚਿੱਤਰ ਸਿੰਘ ਜੀ ਸਨ, ਮੈਂ ਵੀ ਉਸ ਕਮਰੇ 'ਚ ਸੀ। ਤਾਂ ਅੱਬਾ ਹਜ਼ੂਰ ਨੇ ਜਾਫਰ ਬੇਗ ਨੂੰ ਇਹ ਕਹਿ ਕੇ ਟਾਲ ਦਿੱਤਾ ਸੀ ਕਿ ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਜਵਾਈ ਪਏ ਹਨ, ਜੇਕਰ ਤੁਸੀਂ ਕਹੋ ਤਾਂ ਮੈਂ ਇਹ ਕਮਰਾ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਹਾਂ। ਭਾਵੇਂ ਉਸ ਵੇਲੇ ਜਾਫਰ ਬੇਗ ਇਹ ਸੁਣ ਕੇ ਚਲਾ ਗਿਆ ਸੀ, ਪਰ ਅੱਬਾ ਹਜ਼ੂਰ ਦੇ ਮੂੰਹੋਂ ਨਿਕਲੇ ਇਹਨਾਂ ਸ਼ਬਦਾਂ ਤੋਂ ਬਾਅਦ ਮੈਂ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਇਸ ਤਰ੍ਹਾਂ ਮੈਂ ਬਚਿੱਤਰ ਸਿੰਘ ਦੀ ਪਤਨੀ ਹਾਂ ਤੇ ਮੇਰੇ ਪਤੀ ਸ਼ਹੀਦ ਹਨ ਤੇ ਮੈਂ ਦੁਬਾਰਾ ਵਿਆਹ ਕਰਾ ਕੇ ਆਪਣੇ ਪਤੀ ਦੀ ਸ਼ਹਾਦਤ ਨੂੰ ਕਲੰਕ ਨਹੀਂ ਲਾਉਣਾ ਚਾਹੁੰਦੀ। ਇਸ ਤੋਂ ਬਾਅਦ ਬੀਬੀ ਮੁਮਤਾਜ਼ ਇੱਕ ਸੌ ਇਕੱਤੀ ਸਾਲ ਦੀ ਉਮਰ ਨੂੰ ਭੋਗ ਕੇ ਅਕਾਲ ਚਲਾਣਾ ਕਰ ਗਏ ਸਨ, ਪਰ ਉਹਨਾਂ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਵਿਆਹ ਨਹੀਂ ਸੀ ਕਰਵਾਇਆ। ਬੀਬੀ ਮੁਮਤਾਜ਼ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਮੁਮਤਾਜ਼ਗੜ੍ਹ ਵੀ ਬਣਿਆ ਹੋਇਆ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦਾ ਕਿ ਸਾਡੀ ਬਾਕੀ ਵੀਡੀਓਜ਼ ਵਾਂਗ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤੇ ਸਾਡੀਆਂ ਇਹ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ, ਤਾਂ ਜੋ ਆਪਣੇ ਮੂਲ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਵੱਧ ਤੋਂ ਵੱਧ ਜੁੜੇ ਰਹਿਣ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।